ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਵਧੀਆ ਲੱਗੂਗੀ, ਪਸੰਦ ਆਊਗੀ। ਸੋ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਅੱਜ। ਬਲੌਗ ਦੇ ਵਿੱਚ ਜਿਹੜੇ ਨਵੇਂ ਫੈਬਰਿਕ ਲੈ ਕੇ ਆਏ ਹਾਂ ਆਪਾਂ, ਨਵੇਂ ਡਿਜ਼ਾਈਨ ਵਾਲੇ ਕਾਟਨ ਦੇ ਸੂਟ ਲੈ ਕੇ ਆਏ ਹਾਂ, ਜਿੱਦਾਂ ਕਿ ਆਪਣਾ ਸੀਜ਼ਨ ਚੱਲ ਰਿਹਾ। ਸੋ ਜਿਨ੍ਹਾਂ ਨੇ ਵੀ ਉਹ ਵਾਲੇ ਸੂਟ ਆਪਣੇ ਤੋਂ ਬਾਈ ਕਰਨੇ ਹੋਣਗੇ, ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ, ਵੋਇਸ ਕਾਲਸ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਦੇ ਉੱਪਰ ਵੀ DM ਕਰ ਸਕਦੇ ਹੋ। ਠੀਕ ਹੈ, ਸਾਰੇ ਜਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓਜ਼ ਨੂੰ ਪੂਰਾ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ, ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਬਹੁਤ ਸਾਰਾ ਪਿਆਰ ਤੁਹਾਡੇ ਸਾਰਿਆਂ ਵੱਲੋਂ ਮਿਲ ਰਿਹਾ ਤੇ ਬਹੁਤ ਸਾਰੇ ਆਰਡਰਸ ਨੇ ਜਿਹੜੇ ਤੁਸੀਂ ਸੂਟਾਂ ਦੇ ਦੇ ਰਹੇ ਹੋ ਆਪਾਂ ਨੂੰ। ਠੀਕ ਹੈ, ਸਾਰਿਆਂ ਦਾ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਆਪਣੀ ਇੰਨੀ ਸਪੋਰਟ ਕਰਨ ਦੇ ਲਈ ਤੇ nadar_boutique ਤੇ ਆਪਣਾ ਇੰਨਾ ਵਿਸ਼ਵਾਸ ਬਣਾਉਣ ਦੇ ਲਈ। ਠੀਕ ਹੈ ਜੀ, ਚਲੋ ਜੀ, ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਪਹਿਲਾਂ ਹੈਗਾ ਜੀ ਸੁਪਰ ਹਿੱਟ ਜਿਹੜੀ ਸੁਪੀਰੀਅਰ ਕਾਟਨ ਆ, ਉਸ ਦੇ ਉੱਪਰ ਆਪਾਂ ਡਿਜੀਟਲ ਪ੍ਰਿੰਟ ਦੇ ਨਾਲ ਤੁਹਾਡੇ ਲਈ ਇਹ ਵਾਲਾ ਸੂਟ ਲੈ ਕੇ ਆਏ ਹਾਂ। ਤੁਸੀਂ ਸੂਟ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਡਿਜੀਟਲ ਪ੍ਰਿੰਟ ਰਹਿਣ ਵਾਲਾ। ਇਹੀ ਸੇਮ ਪ੍ਰਿੰਟ ਤੁਹਾਨੂੰ ਬੈਕ ਸਾਈਡ ਮਿਲੇਗਾ ਸ਼ਰਟ ਦੀ। ਠੀਕ ਹੈ ਜੀ, ਇਹਦੇ ਨਾਲ ਹੀ ਤੁਹਾਨੂੰ ਦੁਪੱਟਾ ਵੀ ਮਿਲੇਗਾ। ਤਿੰਨ ਸ਼ੇਡ ਆਏ ਇਸ ਦੇ ਵਿੱਚ। ਇਹ ਪਹਿਲਾ ਆਫ ਵਾਈਟ ਸ਼ੇਡ ਹੈ ਤੇ ਸ਼ੈਡੋ ਪ੍ਰਿੰਟ ਦੀ ਇਸ ਦੇ ਨਾਲ ਬਾਟਮ ਰਹੇਗੀ। ਅਗਲੇ ਸ਼ੇਡ ਮੈਂ ਵਿਦ ਤੁਹਾਨੂੰ ਦੁਪੱਟਾ ਔਰ ਦਿਖਾਉਣੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਬਾਈ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਉੱਥੇ ਜਾ ਕੇ DM ਕਰ ਸਕਦੇ ਹੋ ਤੇ ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ। ਵਰਲਡ ਵਾਈਡ ਆਪਣੇ ਕੋਲ ਸ਼ਿਪਿੰਗ ਅਵੇਲੇਬਲ ਹੈਗੀ ਆ ਔਰ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਹਰੇਕ ਪ੍ਰਕਾਰ ਦਾ ਵਰਕ ਆਪਣੇ ਕੋਲ ਅਵੇਲੇਬਲ ਹੈਗਾ, ਤੁਸੀਂ ਕੋਈ ਵੀ ਕਰਵਾ ਸਕਦੇ ਹੋ। ਨੈਕਸਟ ਇਸ ਦੇ ਵਿੱਚ ਇਹ ਵਾਲਾ ਕਲਰ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਤਿੰਨ ਕਲਰ ਨੇ, ਸੁਪੀਰੀਅਰ ਕਾਟਨ ਹੈ ਇਹ। ਠੀਕ ਹੈ, ਤੁਹਾਨੂੰ ਸ਼ਰਟ ਤੇ ਫਰੰਟ ਔਰ ਬੈਕ ਤੇ ਦੋਨੋਂ ਸਾਹਮਣੇ ਫੇਸ ਜਿਹੜਾ ਸੇਮ ਪ੍ਰਿੰਟ ਮਿਲੂਗਾ ਤੇ ਦੁਪੱਟਾ ਵੀ ਸੇਮ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਹੀ ਮਿਲੂਗਾ। ਸੁਪੀਰੀਅਰ ਕਾਟਨ ਆ, ਬਹੁਤ ਜ਼ਿਆਦਾ ਸੋਹਣੀ ਕਾਟਨ ਆ ਤੇ ਪਲੇਨ ਇਸ ਦੀ ਬਾਟਮ ਰਹੂਗੀ, ਜਿਸ ਵਿੱਚ ਹਲਕਾ ਹਲਕਾ ਸ਼ੈਡੋ ਪ੍ਰਿੰਟ ਹੋਊਗਾ। ਨੈਕਸਟ ਇਹ ਵਾਲਾ ਬਲੈਕ ਕਲਰ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਲਾਸਟ ਕਲਰ ਹੈ ਇਸ ਦੇ ਵਿੱਚ। ਸੋ ਆਪਣੇ ਕੋਲ ਸਟਾਕ ਵੀ ਇਸ ਦਾ ਲਿਮਟਿਡ ਹੈ, ਸੋ ਜਿਨ੍ਹਾਂ ਨੇ ਵੀ ਆਰਡਰ ਕਰਨੇ ਨੇ, ਜਲਦੀ ਜਲਦੀ ਜਾ ਕੇ ਆਪਾਂ ਨੂੰ WhatsApp ਤੇ DM ਕਰ ਸਕਦੇ ਆ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟ ਹੈਗਾ ਬਣਿਆ ਹੋਇਆ ਤੇ ਇਸ ਦੇ ਵਿੱਚ ਤੁਹਾਨੂੰ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਇਸ ਦੇ ਨੈਕ ਤੇ ਕੋਈ ਡਿਜ਼ਾਈਨ ਨਹੀਂ ਆ। ਠੀਕ ਹੈ, ਲੈਂਥ ਵਗੈਰਾ, ਕਿਉਂਕਿ ਉੱਪਰ ਇਸ ਦੇ ਦੋ ਫਲਾਰ ਬਣੇ ਹੋਏ ਨੇ, ਦੋ ਤੋਂ ਤਿੰਨ ਫਲਾਰ ਬਣੇ ਹੋਏ ਨੇ। ਠੀਕ ਹੈ, ਚਲੋ ਜੀ, ਆਪਾਂ ਤੁਹਾਨੂੰ ਨੈਕਸਟ ਆਰਟੀਕਲ ਦਿਖਾਉਂਦੇ ਆਪਣਾ, ਜਿਹੜਾ ਆਪਾਂ ਤੁਹਾਨੂੰ ਲਈ ਕਾਟਨ ਦੇ ਵਿੱਚ ਲੈ ਕੇ ਆਏ ਹਾਂ।
ਇਹ ਸਾਰੇ ਕਾਟਨ ਦੇ ਪ੍ਰਿੰਟ ਨੇ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਲੀਵੀਆ ਕਾਟਨ ਦੇ ਨੇ, ਸੁਪੀਰੀਅਰ ਕਾਟਨ ਹੁੰਦੀ ਹੈ ਇਹ ਵਾਲੀ ਵੀ, ਦਾਸ ਗਰੁੱਪ ਦੀ ਇਹ ਜਿਹੜੀ ਆਪਣੇ ਕੋਲ ਕਾਟਨ ਆਈ ਹੈ। ਸੋ ਸਾਰੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਨੈਕਸਟ ਵਨ ਬਾਈ ਵਨ ਦਿਖਾਉਂਗੀ। ਸੋ ਜਿਹੜਾ ਵੀ ਤੁਹਾਨੂੰ ਪਸੰਦ ਹੋ, ਤੁਸੀਂ ਆਪਣੇ ਤੋਂ ਬਾਈ ਕਰ ਸਕਦੇ ਹੋ, ਵਿਦ ਸਟਿਚ ਵੀ ਕਰ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਕਰ ਸਕਦੇ ਹੋ, ਠੀਕ ਹੈ। ਫਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜਿਹੜਾ। ਆਲ ਓਵਰ ਤੁਹਾਨੂੰ 5 ਮੀਟਰ ਸੂਟ ਦੀ ਕੱਟ ਮਿਲੂਗੀ। ਤੁਸੀਂ ਵਿਦ ਸਟਿਚ, ਵਿਦਆਊਟ ਸਟਿਚਿੰਗ ਬਾਈ ਕਰਨਾ ਚਾਹੁੰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਬਾਈ ਕਰਨਾ, ਠੀਕ ਹੈ। ਨੈਕਸਟ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈ, ਠੀਕ ਹੈ। ਇਹਨਾਂ ਦਾ ਪ੍ਰਾਈਸ ਵੀ ਆਪਾਂ ਬਹੁਤ ਘੱਟ ਰੱਖਿਆ। ਸੋ ਜਿਨ੍ਹਾਂ ਨੇ ਵੀ ਜਾਣਾ, ਆਰਡਰ ਕਰਨਾ ਹੈ, ਜਲਦੀ ਜਲਦੀ ਜਾਓ ਇੰਸਟਾਗ੍ਰਾਮ ਤੇ ਜਾਂ WhatsApp ਤੇ ਆਪਾਂ ਨੂੰ DM ਕਰੋ, ਠੀਕ ਹੈ, ਕਿਉਂਕਿ ਸਟਾਕ ਜਲਦੀ ਕਲੀਅਰ ਹੋ ਜਾਂਦਾ ਜਿਹੜੇ ਸੂਟਸ ਆਪਣੇ ਕੋਲੇ ਅਵੇਲੇਬਲ ਹੁੰਦੇ ਆ, ਪ੍ਰਿੰਟਸ ਵਗੈਰਾ, ਕਿਉਂਕਿ ਕਾਟਨ ਦਾ ਸਟੱਫ ਹੈ ਜਿਹੜਾ ਆਪਾਂ ਵਧੀਆ ਹੀ ਲੈ ਕੇ ਆਉਂਦੇ ਹਾਂ ਤੇ ਸਾਰੇ ਜਿਹੜੇ ਪ੍ਰਿੰਟ ਵਗੈਰਾ ਅੱਛੇ ਹੁੰਦੇ ਆ ਤੇ ਪਹਿਲਾਂ ਵਾਲਾ ਸਟਾਕ ਜਿਹੜਾ ਕਲੀਅਰ ਹੋ ਚੁੱਕਿਆ। ਜਿਹੜੇ ਪੈਂਡਿੰਗ ਪਏ ਨੇ ਆਰਡਰ, ਆਪਾਂ ਰੀਸਟਾਕ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਕਈ ਵਾਰ ਕੋਈ ਜਿਹੜਾ ਕਲਰ ਹੈ ਉਸ 'ਚ ਪ੍ਰੋਬਲਮ ਆ ਜਾਂਦੀ ਹੈ, ਮਤਲਬ ਕਿ ਵੀ ਨਹੀਂ ਵੀ ਫਾਈਂਡ ਆਊਟ ਹੁੰਦਾ। ਸੋ ਨੈਕਸਟ ਇਹ ਸੇਮ ਪ੍ਰਿੰਟ ਦੇ ਵਿੱਚ ਨੈਕਸਟ ਕਲਰ ਹੈ ਜੀ, ਮਸਟਰਡ ਜਿਹਾ ਕਲਰ ਹੈ, ਯੈਲੋ ਜਿਹਾ ਨੈਕਸਟ ਕਲਰ ਹੈਗਾ ਜੀ ਔਰ ਡਿਜ਼ਾਈਨ ਅਲੱਗ ਤੋਂ ਆ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ HD digital print ਨੇ ਕਾਟਨ ਦੇ, ਲੀਵੀਆ ਕਾਟਨ ਦੇ ਸੂਟ ਨੇ। ਬਹੁਤ ਸੋਹਣੀ ਕਾਟਨ ਹੁੰਦੀ ਹੈ ਜੀ ਇਹ ਦਾਸ ਗਰੁੱਪ ਦੀ। ਨੈਕਸਟ ਇਸ ਦੇ ਵਿੱਚ ਇਹ ਵਾਲਾ ਆਰਟੀਕਲ ਹੈ, ਇਹ ਪ੍ਰਿੰਟ ਆਪਣੇ ਕੋਲ ਆਫ ਵਾਈਟ ਦੇ ਕਲਰ ਵਿੱਚ ਹੈ। ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਸਾਰੇ ਸੂਟ ਨੇ ਜਿਹੜੇ ਗਰਲਿਸ਼ ਲੁੱਕ ਵਾਲੇ ਨੇ, ਗਰਲਸ ਦੇ ਵੇਅਰ ਕਰਨ ਵਾਲੇ ਨੇ ਤੇ ਮੇਰੀਆਂ ਵੱਡੀ ਏਜ ਦੀਆਂ ਜਿਹੜੀਆਂ ਭੈਣਾਂ ਨੇ, ਉਹ ਵੀ ਕਿੱਦਾਂ ਮਰਜ਼ੀ ਵੇਅਰ ਕਰ ਸਕਦੀਆਂ ਨੇ। ਕੋਈ ਜ਼ਿਆਦਾ ਡਾਰਕ ਕਲਰ ਵਾਲੇ ਸੂਟ ਨਹੀਂ ਆ, ਸਾਰੇ ਕੰਬੀਨੇਸ਼ਨ ਜਿਹੜੇ ਵਧੀਆ ਨੇ। ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਦੇਖੋ ਇਹ ਵੀ ਕਿੰਨਾ ਸੋਹਣਾ ਪ੍ਰਿੰਟ ਹੈ, ਠੀਕ ਹੈ। ਤੇ ਇਹ ਵਾਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ, ਇਹ ਤੁਹਾਨੂੰ ਸਾਰੇ ਸੂਟਾਂ ਦੀ ਇੱਕ ਪਿੱਕ ਹੀ ਬਹੁਤ ਆ। ਦੇਖੋ ਨਾ ਵੀ ਤੁਹਾਨੂੰ ਦਿਖਾ ਰਿਹਾ ਵੀ ਦੇਖੋ ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੋਈ ਹੈ। ਇਦਾਂ ਲੱਗਦਾ ਨਾ ਜਿੱਦਾਂ ਵਾਲ ਤੇ ਪੇਂਟ ਹੋਇਆ ਹੁੰਦਾ ਜਾਂ ਵਾਲ ਤੇ ਅਲੱਗ ਪੇਸਟਿੰਗ ਕਰਕੇ ਜਿਹੜੀ ਫਲਾਵਰ ਵਗੈਰਾ ਬਣਾਏ ਹੁੰਦੇ ਨੇ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਬਾਏ ਕਰਨਾ, ਆਪਾਂ ਨੂੰ DM ਕਰ ਸਕਦਾ। ਨੈਕਸਟ ਇਸ ਦੇ ਵਿੱਚ ਇਹ ਵਾਲਾ ਪ੍ਰਿੰਟ ਹੈ ਜੀ। ਜੇਕਰ ਤੁਸੀਂ ਇਹ ਆਪਣੇ ਤੋਂ ਮੈਚਿੰਗ ਸੂਟ ਕਰਵਾਉਣਾ ਚਾਹੁੰਦੇ ਹੋ ਕੰਟਰਾਸਟ ਦੇ ਨਾਲ, ਤਾਂ ਤੁਹਾਨੂੰ ਦੋ ਸੂਟ ਬਾਏ ਕਰਨੇ ਪੈਣਗੇ, ਕਿਉਂਕਿ ਇਹ ਆਲ ਓਵਰ ਸੂਟ ਹੈ, ਠੀਕ ਹੈ। ਜੇਕਰ ਤੁਸੀਂ ਮੈਚਿੰਗ ਦੇ ਨਾਲ ਲੈਣੇ ਆ ਤਾਂ ਤੁਹਾਨੂੰ ਦੋ ਸੂਟ ਬਾਏ ਕਰਨੇ ਪੈਣਗੇ, ਠੀਕ ਹੈ। ਔਰ ਤੁਸੀਂ ਵਿਦਆਊਟ ਸਟਿਚ, ਵਿਦ ਸਟਿਚਿੰਗ, ਜਿੱਦਾਂ ਤੁਹਾਨੂੰ ਪਸੰਦ ਹੈ, ਤੁਸੀਂ ਉੱਦਾਂ ਵੀ ਆਪਣੇ ਤੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਤੋਂ ਸਟਿਚਿੰਗ ਕਰਵਾਉਂਦੇ ਹੋ ਤਾਂ ਤੁਸੀਂ ਆਪਾਂ ਨੂੰ ਕਿਸੇ ਵੀ ਕਾਟਨ ਸੂਟ ਦਾ ਡਿਜ਼ਾਈਨ ਭੇਜ ਕੇ ਜਿਹੜਾ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ, ਕਿ ਤੁਹਾਨੂੰ ਐਦਾਂ ਦੀਆਂ ਬਾਜੂ ਚਾਹੀਦੀਆਂ ਨੇ ਜਾਂ ਬਾਜੂ ਡਿਜ਼ਾਈਨ ਚਾਹੀਦਾ ਜਾਂ ਸਿੰਪਲੀ ਤੁਹਾਨੂੰ ਫਿਨਿਸ਼ਿੰਗ ਪੱਟੀ ਦੇ ਨਾਲ ਪਾਕਿਸਤਾਨੀ ਬਾਜੂ ਚਾਹੀਦੀਆਂ ਨੇ। ਨੈਕਸਟ ਇਸ ਦੇ ਵਿੱਚ ਇਹ ਵਾਲਾ ਜੀ ਫਰੋਜ਼ੀ ਕਲਰ ਹੈ। ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਇਸ ਦੀ ਵੀ ਬਹੁਤ ਸੋਹਣੀ ਪ੍ਰਿੰਟਿੰਗ ਆ। ਕੰਟਰਾਸਟ ਤੁਸੀਂ ਬਾਟਮ ਇਸ ਦੇ ਨਾਲ ਜਿੱਦਾਂ ਇਹ ਸਦਾ ਹੀ ਸੂਟ ਆ ਪਲੇਨ ਵੀ ਲਗਵਾ ਸਕਦੇ ਹੋ। ਜੇਕਰ ਇਸ ਦੇ ਵਿੱਚ ਜਿਹੜਾ ਕੋਈ ਕਲਰ ਕੰਟਰਾਸਟ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਨੈਕਸਟ ਇਸ ਦੇ ਵਿੱਚ ਇਹ ਵਾਲਾ ਜੀ ਪ੍ਰਿੰਟ, ਇਹ ਵੀ ਬਹੁਤ ਸੋਹਣਾ।
ਸਾਰੇ ਪ੍ਰਿੰਟ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ। ਉਸ ਤੋਂ ਬਾਅਦ ਇੱਕ ਇਹ ਵਾਲਾ ਜੀ ਬਟਰ ਕਾਟਨ ਆ, ਜਿਹੜੀ ਤੁਸੀਂ ਸੁਣਿਆ ਹੀ ਹੋਣਾ, butter cotton is the best cotton, ਠੀਕ ਹੈ। ਸਾਰੀਆਂ ਕਾਟਨ ਤੋਂ ਜਿਹੜੀ ਬੈਸਟ ਹੁੰਦੀ ਹੈ ਇਹ ਵਾਲੀ ਕਾਟਨ। ਬਟਰ ਕਾਟਨ ਦਾ ਜਿਹੜਾ ਸਟੱਫ ਹੁੰਦਾ ਉਹ ਬਹੁਤ ਜ਼ਿਆਦਾ ਸਮੂਥ ਹੁੰਦਾ, ਬਹੁਤ ਜ਼ਿਆਦਾ ਸੋਹਣੀ ਕਾਟਨ ਹੁੰਦੀ ਹੈ। ਇਸ ਦੇ ਵਿੱਚ ਤੁਸੀਂ ਸ਼ੇਡ ਚੈੱਕ ਕਰ ਸਕਦੇ ਹੋ। ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ, ਸ਼ੇਡ ਕਲਰ ਨੇ ਜਿਹੜੇ ਉਹ ਅਲੱਗ-ਅਲੱਗ ਰਹਿਣਗੇ, ਠੀਕ ਹੈ ਜੀ। ਬਹੁਤ ਸੋਹਣਾ ਗ੍ਰੀਨ ਸ਼ੇਡ ਹੈ ਇਹ ਵਾਲਾ। ਸੋ ਸਾਰੇ ਜਾਣੇ ਜਿਨ੍ਹਾਂ ਨੇ ਵੀ ਆਰਡਰ ਦੇਣੇ ਨੇ, ਆਪਣਾ WhatsApp number description box ਵਿੱਚ ਦਿੱਤਾ ਹੋਇਆ, ਉੱਥੋਂ ਲੈ ਕੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਅਦਰਵਾਈਜ਼ ਤੁਹਾਡੇ ਕੋਲ ਹੋਣਾ ਹੀ ਹੈ ਤੇ ਬਾਕੀ ਪਿਛਲੇ ਵੀਡੀਓਜ਼ ਦੇ ਵਿੱਚ ਵੀ ਹੈਗਾ। ਸੋ ਸਾਰੇ ਜਾਣੇ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ, ਹਨਾ। ਬਹੁਤ ਵਧੀਆ ਲੱਗਦਾ ਜਦੋਂ ਸਾਰੇ ਜਾਣੇ ਸਪੋਰਟ ਕਰਦੇ ਤੇ ਮੈਸੇਜ ਵਗੈਰਾ ਕਰਕੇ ਦੱਸਦੇ ਆ ਕਿ ਤੁਹਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਇਹਦੇ ਵਿੱਚ ਤਿੰਨ ਸ਼ੇਡ ਇਹੀ ਨੇ ਆਪਣੇ ਕੋਲ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਆਲ ਓਵਰ ਸੂਟ ਰਹਿਣਗੇ, ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲੇ ਨੇ ਜਿਹੜੇ ਸੂਟ ਆਪਣੇ ਕੋਲ ਦਾਸ ਗਰੁੱਪ ਦੇ ਨੇ ਜੀ ਇਹ ਵੀ, ਠੀਕ ਹੈ। ਬਰਬਰੀ ਦੀ ਨਿਊ ਕਲੈਕਸ਼ਨ ਹੈ ਇਹ, ਜਿਹੜੀ ਸੁਪਰ ਹਿੱਟ ਕਲੈਕਸ਼ਨ ਆ ਉਸਦੀ, ਯਾਨੀ ਕਿ ਬਰਬਰੀ ਦੇ ਵਿੱਚ ਫੈਬਰਿਕ ਦੇ ਵਿੱਚ ਜਿਹੜਾ ਨਵਾਂ ਪ੍ਰਿੰਟ ਆਊਟ ਆਇਆ ਉਹ ਵਾਲਾ ਇਹ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਤਿੰਨ ਸ਼ੇਡ ਹੀ ਨੇ ਇਸ ਵਿੱਚ ਆਪਣੇ ਕੋਲ। ਸੋ ਜਲਦੀ ਜਾ ਕੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਆਲ ਓਵਰ ਤੁਹਾਨੂੰ ਇਹ ਸੂਟ ਮਿਲਣਗੇ। ਉਹੀ ਸੇਮ ਚੀਜ਼ ਰਹੂਗੀ, ਜੇਕਰ ਤੁਸੀਂ ਕੰਟਰਾਸਟ ਵਾਈਜ਼ ਲੈਣਾ ਤਾਂ ਤੁਹਾਨੂੰ ਦੋ ਸੂਟ ਬਾਏ ਕਰਨੇ ਪੈਣਗੇ, ਅਦਰਵਾਈਜ਼ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਵੀ ਆਰਡਰ ਕਰ ਸਕਦੇ ਹੋ, ਠੀਕ ਹੈ। ਇਸ ਦੇ ਵਿੱਚ ਇੱਕ ਇਹ ਯੈਲੋ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਤੇ ਆਪਾਂ ਨੈਕਸਟ ਤੁਹਾਨੂੰ ਦਿਖਾਵਾਂਗੇ ਜਿਹੜਾ ਸੂਟ, ਠੀਕ ਹੈ। ਬਹੁਤ ਸੋਹਣੇ ਸੂਟ ਆ ਸਾਰੇ। ਸੋ ਐਂਡ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਨੀਡਲ ਥ੍ਰੈਡ ਵਾਲੇ ਵਰਕ ਵਾਲੇ ਡਿਜ਼ਾਈਨ ਜਿਹੜੇ ਤੁਸੀਂ ਬਾਈ ਕਰ ਸਕਦੇ ਹੋ, ਆਪਾਂ ਤੋਂ ਆਰਡਰ ਦੇ ਕੇ ਰੈਡੀ ਕਰਵਾ ਸਕਦੇ ਹੋ। ਸਾਰਿਆਂ ਦੇ ਕਲਰ ਨੇ ਜਿਹੜੇ ਹਲਕੇ ਫੁਲਕੇ ਜਿਹੇ ਕਲਰ ਆ, ਗਰਮੀਆਂ ਦੇ ਵਿੱਚ ਵੇਅਰ ਕਰਨ ਵਾਲੇ ਕਲਰ ਆ, ਠੀਕ ਹੈ। ਤੁਸੀਂ ਇਹਨਾਂ ਨੂੰ ਫਿਨਿਸ਼ਿੰਗ, ਸੌਰੀ, ਇੱਕ ਸਟਿਚਿੰਗ ਦੇ ਨਾਲ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਡਿਜ਼ਾਈਨ ਕਰਨਾ ਵਧੀਆ ਲੱਗਦਾ। ਤੇ ਤੁਸੀਂ ਆਪਣੇ ਤੋਂ ਵੀ ਕੋਈ ਵੀ ਡਿਜ਼ਾਈਨ ਭੇਜ ਕੇ ਰੈਡੀ ਕਰਵਾ ਸਕਦੇ ਹੋ। ਤੇ ਮੈਂ ਹਮੇਸ਼ਾ ਹੀ ਦੱਸਦੀ ਹੁੰਦੀ ਹਾਂ ਕਿ ਆਪਣੇ ਕੋਲ ਐਨੀ ਟਾਈਪ ਆਫ ਡਿਜ਼ਾਈਨਸ ਵਾਲੀ ਜਿਹੜੀ ਸਟਿਚਿੰਗ ਆ ਉਹ ਅਵੇਲੇਬਲ ਹੈਗੀ ਹੈ। ਤੁਸੀਂ ਕੋਈ ਵੀ ਡਿਜ਼ਾਈਨ ਆਪਾਂ ਨੂੰ ਭੇਜ ਕੇ, ਕਿੱਦਾਂ ਦਾ ਵੀ ਡਿਜ਼ਾਈਨ, ਕੋਈ ਨੈਕ ਡਿਜ਼ਾਈਨ ਹੈ, ਕੋਈ ਬਾਜੂ ਦਾ ਜਾਂ ਬਾਟਮ ਦਾ ਡਿਜ਼ਾਈਨ ਹੈ, ਤੁਸੀਂ ਆਪਾਂ ਨੂੰ ਭੇਜ ਕੇ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਕੋਈ ਵੀ ਬ੍ਰਾਈਡਲ ਸੂਟ ਆ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਜੇਕਰ ਜ਼ਰੂਰੀ ਨਹੀਂ ਹੈਗਾ ਕਿ ਜੇਕਰ ਤੁਸੀਂ ਆਪਾਂ ਨੂੰ ਕੋਈ ਵੀ ਕਿਸੇ ਵੀ ਬ੍ਰਾਈਡਲ ਦੇ ਜਾਂ ਕਿਸੇ ਭੈਣ ਦੇ ਸੂਟ ਸਟਿਚ ਕਰਨ ਵਾਲੇ ਨੇ ਤਾਂ ਤੁਸੀਂ ਆਪਾਂ ਨੂੰ ਉਹ ਵੀ ਕੋਰੀਅਰ ਕਰਵਾ ਸਕਦੇ ਹੋ, ਆਪਣੇ ਤੋਂ ਉਹ ਵੀ ਸਟਿਚ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੀ ਜੀ ਇਸ ਦੇ ਵਿੱਚ ਲਾਸਟ ਕਲਰ, ਤੁਸੀਂ ਸ਼ੇਡ ਚੈੱਕ ਹੀ ਕਰ ਸਕਦੇ ਹੋ, ਗਾਜਰੀ ਜਿਹਾ ਸ਼ੇਡ ਆ, ਠੀਕ ਹੈ। ਨੈਕਸਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੀ, ਇਹ ਵਾਲਾ ਨੀਡਲ ਥ੍ਰੈਡ ਵਾਲਾ ਵਰਕ ਹੈ ਜਿਹੜਾ ਆਪਣਾ ਕੰਪਲੀਟ ਹੋ ਗਿਆ ਸੀਗਾ ਪਹਿਲਾਂ। ਦੁਬਾਰੇ ਆਪਾਂ ਇੱਕ ਹੋਰ ਸੂਟ ਤੇ ਸੇਮ ਕਲਰ ਦੇ ਵਿੱਚ ਕਰ ਰਹੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਸਫਾਈ ਤੇ ਵਰਕ ਦੀ ਲੁੱਕ। ਇਹ ਆਪਣੇ ਤੇ ਕਸਟਮਰ ਨੇ ਸਾਰੀ ਗੱਲਬਾਤ ਆਪਣੇ ਤੇ ਛੱਡਤੀ ਸੀਗੀ। ਉਹਨਾਂ ਨੂੰ ਨੈਕ, ਬਾਜੂ ਤੇ ਬਾਟਮ ਤੇ ਵਰਕ ਚਾਹੀਦਾ ਸੀ। ਉਹਨਾਂ ਨੇ ਕਿਹਾ ਵੀ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਵਰਕ ਉੱਦਾਂ ਕਰ ਦਿਓ, ਠੀਕ ਹੈ, ਡਿਜ਼ਾਈਨ ਤੁਸੀਂ ਉੱਦਾਂ ਕਰ ਦਿਓ, ਠੀਕ ਹੈ। ਕੰਟਰਾਸਟ ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ ਤੁਸੀਂ ਉਹੀ ਪਾ ਦਿਓ ਇਸ ਦੇ ਵਿੱਚ। ਬਟ ਤੇ ਮੇਨ ਗੱਲ ਇਸ ਦੇ ਵਿੱਚ ਇਹ ਆ ਕਿ ਦੇਖੋ ਹਨਾ, ਆਪਣਾ ਟਰਸਟ ਜਿੱਤਦੇ ਆ, ਠੀਕ ਹੈ, ਕੰਮ ਵਧੀਆ ਦੇ ਕੇ, ਕੰਮ ਸਫਾਈ ਦੇ ਨਾਲ ਕਰਕੇ, ਵਧੀਆ ਕੁਆਲਿਟੀ ਦਾ ਫੈਬਰਿਕ ਪ੍ਰੋਵਾਈਡ ਕਰਕੇ ਕਸਟਮਰ ਨੂੰ ਇੱਕ ਵਿਸ਼ਵਾਸ ਬਣਾਇਆ ਹੋਇਆ, ਠੀਕ ਹੈ। ਨਹੀਂ ਕੋਈ ਵੀ ਹਰੇਕ ਆਪਣੀ ਡਿਮਾਂਡ ਰੱਖਦਾ ਹੁੰਦਾ ਜੀ, ਸਾਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ, ਇਹ ਵਾਲਾ ਫੈਬਰਿਕ ਕਲਰ ਚਾਹੀਦਾ। ਫੈਬਰਿਕ ਕਲਰ ਕੰਟਰਾਸਟ ਤਾਂ ਉਹਨਾਂ ਦੀ ਹੀ ਮਰਜ਼ੀ ਸੀਗੀ ਕਿ ਉਹਨਾਂ ਨੂੰ ਕਿਹੜਾ ਕਲਰ ਚਾਹੀਦਾ, ਆਪਾਂ ਉਹਨਾਂ ਨੂੰ ਪਸੰਦ ਕਰਵਾਇਆ ਸੀਗਾ। ਤੇ ਇੱਕ ਆਪਣੇ ਕੋਲ ਇਹ ਵਾਲਾ ਵਰਕ ਵੀ ਅਵੇਲੇਬਲ ਹੈਗਾ। ਇਸ ਦੇ ਵਿੱਚ ਆਪਾਂ ਹੁਣ ਚੌਥਾ ਪੰਜਵਾਂ ਸੂਟ ਆ ਜਿਹੜਾ ਰੈਡੀ ਕਰ ਰਹੇ ਹਾਂ ਅਲੱਗ ਕਲਰ ਦੇ ਵਿੱਚ, ਠੀਕ ਹੈ, ਤੇ ਫੈਬਰਿਕ ਦੇ ਉੱਪਰ ਅਲੱਗ ਦੇ ਉੱਪਰ। ਪਹਿਲਾਂ ਆਪਾਂ ਬਰਬਰੀ ਕਾਟਨ ਦੇ ਉੱਪਰ ਕੀਤਾ ਸੀਗਾ, ਹੁਣ ਆਪਾਂ ਖਾਦੀ ਕਾਟਨ ਦੇ ਉੱਪਰ ਕਰ ਰਹੇ ਹਾਂ। ਜਲਦੀ ਤੁਹਾਡੇ ਲਈ ਉਹ ਵਾਲੀ ਵੀਡੀਓ ਵੀ ਲੈ ਕੇ ਆਵਾਂਗੇ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਵਰਕ ਕਰਵਾਉਣਾ, ਤੁਹਾਨੂੰ ਸੇਮ ਵਰਕ ਮਿਲੂਗਾ, ਠੀਕ ਹੈ, ਸੇਮ ਡਿਜ਼ਾਈਨਿੰਗ ਦੇ ਵਿੱਚ ਮਿਲੂਗਾ। ਸੋ ਤੁਸੀਂ ਬਾਈ ਕਰ ਸਕਦੇ ਹੋ, ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਇਹ ਸੂਟ ਸਿਰਫ ਔਰ ਸਿਰਫ ਆਰਡਰ ਤੇ ਹੀ ਰੈਡੀ ਹੁੰਦੇ ਆ। ਬਹੁਤ ਸੋਹਣਾ, ਬਹੁਤ ਸਫਾਈ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਸਫਾਈ, ਵਰਕ ਦੀ ਜਿਹੜੀ ਫਾਈਨਲ ਲੁੱਕ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਨੈਕਸਟ ਸੂਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੋ ਕਿ ਵਾਈਟ ਕਲਰ ਦੇ ਔਰਗੈਂਜ਼ਾ ਦੇ ਸੂਟ ਉੱਪਰ ਰੈਡੀ ਹੋਇਆ ਹੋਇਆ। ਤੁਸੀਂ ਪਹਿਲਾਂ ਤਾਂ ਵਰਕ ਦੀ ਲੁੱਕ ਚੈੱਕ ਕਰੋ, ਵਰਕ ਕਿੰਨੀ ਸਫਾਈ ਦੇ ਨਾਲ, ਕਿੰਨੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ। ਇਹ ਆਪਾਂ ਖੂੰਜਾਂ ਦੇ ਉੱਪਰ ਵਰਕ ਕੀਤਾਗਾ ਸ਼ਰਟ ਦੇ ਚਾਕਾਂ ਤੇ, ਤੇ ਇਸ ਦੇ ਨਾਲ ਸੈਂਟਰ ਪੈਨਲ ਬਣੇ ਹੋਇਆ ਤੇ ਇਸ ਦੀ ਬਾਜੂ ਤੇ ਵਰਕ ਹੋਇਆ ਹੋਇਆ। ਜੇਕਰ ਤੁਸੀਂ ਬਾਟਮ ਤੇ ਵੀ ਕਰਵਾਉਣਾ ਚਾਹੁੰਦੇ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੁਸੀਂ ਵਰਕ ਦੇਖੋ ਕਿੰਨੀ ਸਫਾਈ ਦੇ ਨਾਲ, ਕਿੰਨਾ ਨੀਟ ਐਂਡ ਕਲੀਨ ਹੋਇਆ ਹੋਇਆ ਤੇ ਕਿੰਨਾ ਵਧੀਆ ਡਿਜ਼ਾਈਨ ਜਿਹੜਾ ਆਪਾਂ ਕ੍ਰੀਏਟ ਕੀਤਾ। ਸੋ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾਉਣ ਲਈ ਆਪਾਂ ਨੂੰ WhatsApp ਤੇ ਜਾ ਕੇ DM ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਆ ਜਿਹੜੇ ਇਦਾਂ ਦੇ ਡਿਜ਼ਾਈਨਿੰਗ ਹੁੰਦੀ ਜਿਹੜੀ ਬਣ ਕੇ ਰੈਡੀ ਹੁੰਦੇ ਆ। ਸੋ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਜਾਂ ਕ੍ਰੀਏਟ ਕਰਕੇ ਜਾਂ ਡਰਾਅ ਵਗੈਰਾ ਕਰਕੇ ਆਪਾਂ ਨੂੰ ਭੇਜ ਸਕਦੇ ਹੋ ਕਿ ਤੁਸੀਂ ਇਦਾਂ ਦਾ ਨੈਕ ਡਿਜ਼ਾਈਨ ਜਾਂ ਬਾਜੂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਸੇਮ ਰੈਡੀ ਕਰਕੇ ਦੇਵਾਂਗੇ। ਔਰ ਆਪਣੇ ਕੋਲ ਆਰੀ ਵਰਕ ਹੋ ਗਿਆ, machine paint, block paint, needle thread ਔਰ ਹੈਂਡ ਵਰਕ ਦੇ ਜਿਹੜੇ ਵਰਕ ਨੇ ਅਵੇਲੇਬਲ ਹੈਗੇ ਨੇ, ਮਸ਼ੀਨ ਵਰਕ ਵੀ। ਸੋ ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਵਰਕ ਦੇ ਵਿੱਚ ਆਪਣੇ ਤੋਂ ਕਰਵਾ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਇਸ ਦੀ ਬਾਜੂ ਤੇ ਵਰਕ ਹੋਇਆ ਹੋਇਆ ਤੇ ਇਹੀ ਵਰਕ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ ਜੇਕਰ ਤੁਸੀਂ ਬਾਟਮ ਤੇ ਕਰਵਾਉਣਾ ਹੋਵੇ। ਬਟ ਆਪਾਂ ਸ਼ਰਟ ਦੀ ਰੱਖਿਆਗਾ, ਬਾਜੂ, ਬਾਟਮ, ਚਾਕ, ਸੌਰੀ ਬਾਜੂ, ਚਾਕ ਤੇ ਸੈਂਟਰ ਪੈਨਲ ਬਣੇ ਹੋਏ ਆ ਇਸ ਤੇ, ਠੀਕ ਹੈ। ਸੈਂਟਰ ਪੈਨਲ ਵਾਲੀ ਲੁੱਕ ਵੀ ਮੈਂ ਤੁਹਾਨੂੰ ਚੈੱਕ ਕਰਵਾਉਂਗੀ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਆ ਜਿਹੜਾ। ਸਪੈਸ਼ਲੀ ਇਹ ਵਾਲੇ ਸੂਟ, ਇਹ ਵਾਲਾ ਡਿਜ਼ਾਈਨ ਆ ਜਿਹੜਾ ਔਰਗੈਂਜ਼ਾ ਦੇ ਫੈਬਰਿਕ ਤੇ ਜਾਂ ਕਿਸੇ ਵੀ ਸਿੰਥੈਟਿਕ ਕੱਪੜੇ ਤੇ ਜਿਹੜਾ ਜ਼ਿਆਦਾ ਵਧੀਆ ਵਰਕ ਹੁੰਦਾ, ਜ਼ਿਆਦਾ ਵਧੀਆ ਡਿਜ਼ਾਈਨਿੰਗ ਜਿਹੜੀ ਬਣ ਕੇ ਆਉਂਦੀ ਆ। ਸੋ ਤੁਸੀਂ ਵੀ ਐਦਾਂ ਦੇ ਆਪਣੇ ਤੋਂ ਸੂਟ ਜਿਹੜੇ ਆ ਰੈਡੀ ਕਰਵਾ ਸਕਦੇ ਹੋ।
ਜੇਕਰ ਤੁਸੀਂ ਇਹ ਵਾਲਾ ਵਰਕ ਬਾਟਮ ਦੇ ਉੱਪਰ ਵੀ ਕਰਵਾਉਣਾ ਚਾਹੁੰਦੇ ਤਾਂ ਤੁਹਾਨੂੰ ਇਹ ਵਾਲੇ ਸੇਮ ਫਲਾਰ ਨੇ ਜਿਹੜੇ ਬਾਜੂ ਵਾਲੇ ਨੇ, ਉਹੀ ਬਾਟਮ ਦੇ ਉੱਪਰ ਮਿਲਣਗੇ। ਤੇ ਮੇਰੀ ਕੋਈ ਵੀ ਭੈਣ ਕਿਤੇ ਵੀ ਬੈਠੀ ਹੈ ਜਿਹੜੀ, ਹੈ ਨਾ, ਕਿਤੇ ਵੀ ਬੈਠੇ ਤੁਸੀਂ ਇਹ ਵਾਲੇ ਆਪਣੇ ਤੋਂ ਸੂਟ, ਕੋਈ ਵੀ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਉਂਕਿ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ, ਤੁਸੀਂ ਸਟਿਚ ਵੀ ਕਰਵਾ ਕੇ ਲੈ ਸਕਦੇ ਹੋ ਆਪਣੇ ਤੋਂ ਔਰ ਵਿਦਆਊਟ ਸਟਿਚਿੰਗ ਵੀ। ਇਹ ਆਪਾਂ ਇਸ ਦੇ ਵਿੱਚ ਸੈਂਟਰ ਪੈਨਲ ਬਣਾਏ ਹੋਏ ਆ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੇ ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਮੈਰੂਨ ਤੇ ਪੈਰਟ ਦਾ ਕੰਟਰਾਸਟ ਰੱਖਿਆ ਆਪਾਂ, ਅਨੀਅਨ ਜੇ ਸ਼ੇਡ ਦਾ। ਔਰਗੈਂਜ਼ਾ ਵਾਈਟ ਕਲਰ ਦਾ ਫੈਬਰਿਕ ਰਹੂਗਾ। ਫੈਬਰਿਕ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਕਰਵਾ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਹੈ, ਠੀਕ ਹੈ ਜੀ। ਤੇ ਡਿਜ਼ਾਈਨ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਕਲਰ ਤੁਸੀਂ ਕੋਈ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਇਹ ਵਾਲੇ ਡਿਜ਼ਾਈਨ ਨੇ ਜਿਹੜੇ ਟ੍ਰੈਂਡਿੰਗ ਦੇ ਵਿੱਚ ਨੇ। ਸੋ ਜਲਦੀ ਜਲਦੀ ਜਾ ਕੇ WhatsApp ਦੇ ਉੱਪਰ ਆਪਾਂ ਨੂੰ DM ਕਰੋ, Instagram ਤੇ DM ਕਰ ਸਕਦੇ ਹੋ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ, ਕਿਤੇ ਵੀ ਬੈਠੇ ਤੁਸੀਂ ਆਪਣਾ ਆਰਡਰ ਜਿਹੜਾ ਉਹ ਪਲੇਸ ਕਰ ਸਕਦੇ ਹੋ। ਤੇ ਸੂਟ ਨੂੰ ਜਿੱਦਾਂ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਗਿਆ, ਕਾਟਨ ਸੂਟਾਂ ਤੋਂ ਚਲੋ ਤੁਸੀਂ ਰੈਡੀ ਕਰਵਾ ਕੇ ਹੀ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜੇ ਕੋਈ ਵੀ ਹੈਂਡ ਵਰਕ ਦੇ ਜਾਂ ਮਸ਼ੀਨ ਵਰਕ ਦੇ ਸੂਟ ਹੁੰਦੇ ਆ, ਆਰੀ ਵਰਕ ਦੇ ਹੁੰਦੇ ਆ ਜਾਂ ਪੇਂਟ ਵਾਲੇ ਹੁੰਦੇ ਆ, ਨੀਡਲ ਥਰੈਡ ਵਾਲੇ ਹੁੰਦੇ ਆ, ਇਹਨਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ। ਕਲਰ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ ਕਿ ਤੁਸੀਂ ਇਹ ਵਾਲਾ ਕਲਰ ਕਰਵਾਉਣਾ ਚਾਹੁੰਦੇ ਹੋ ਰੈਡੀ ਤੇ ਇਹ ਵਾਲੇ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸੋ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।